जय महाकंदई दे सुजी ही गाइस एक अपना मानती है तो껏トム लो सुजी हम्म एक क्या बेटर नहीं ਉੱਜੀ ਮੰਮਨ ਅੱਜ ਇਲਕੰਡਟ ਅੱਜ ਉਹਦੇ ਨਾਲ ਬੱਤਰੀ ਲੈ ਅੱਜ ਕਿਉਂ ਸਬਜੈਕਟ ਸਕਾ ਹਿਸਾਬ ਲਈ ਸਭ ਨੂੰ ਕਿਉਂ ਕੋਲਕਾ ਨੂੰ ਦਸਪਦਾਈ ਸਾ ਮੈਂ ਹੈ ਮਾਦਨੇ ਇੰਨੇ ਇਹਦਾ ਅੱਟਾ ਮਿੰਦਾ ਕਾ ਅੱਟਾ ਮਿੰਦਾ ਕਾ ਹਲੋ ਗਾਇਸ ਇਨੀ ਅਮੰਦੇ ਸੁਜੀ ਦੇ 2 ਸਪੂਨ ਅਕੰਝਿਆ ਨੇ ਕਿ ਯਾਨੇ ਬਿਰਦੇ चात्रि आवस अम्मे मुई सुझी एन्के कौल्पि नंग नुगनन। यम्मु एने पित्तन। ിട്ട് മീമിമാ റോസ് താങ്ക് യു വെൽക്കം